Yuvraj Singh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਭਾਵੁਕ ਪੋਸਟ ਸਾਂਝੀ ਕਰਦੇ ਹੋਏ ਲਿਖਿਆ, ਕੱਲ੍ਹ ਮੈਂ ਆਪਣੇ ਜੀਵਨ ਦੀ ਇੱਕ ਮਹਾਨ ਹਸਤੀ ਨੂੰ ਅਲਵਿਦਾ ਕਹਿ ਦਿੱਤਾ, ਮੇਰੇ ਪਿਆਰੇ ਬਾਬਾ ਰਾਮ ਸਿੰਘ ਜੀ। ਉਹ ਮੇਰੇ ਮਾਰਗਦਰਸ਼ਕ, ਮੇਰੇ ਸਲਾਹਕਾਰ ਅਤੇ ਪਿਤਾ ਦੀ ਸ਼ਖਸੀਅਤ ਸੀ, ਜਿਨ੍ਹਾਂ ਦੀ ਮੌਜੂਦਗੀ ਸ਼ਾਂਤੀ ਅਤੇ ਸਹੀ ਦਿਸ਼ਾ ਦਾ ਨਿਰੰਤਰ ਸਰੋਤ ਸੀ। ਮੇਰੇ ਸਭ ਤੋਂ ਹਨੇਰੇ ਪਲਾਂ ਵਿੱਚ ਉਹ ਰੋਸ਼ਨੀ ਸੀ ਜਿਨ੍ਹਾਂ ਨੇ ਮੈਨੂੰ ਅੱਗੇ ਦਾ ਰਸਤਾ ਦਿਖਾਇਆ, ਮਾਰਗਾਂ ਨੂੰ ਪ੍ਰਕਾਸ਼ਮਾਨ ਕੀਤਾ ਜੋ ਮੈਂ ਆਪਣੇ ਆਪ ਨਹੀਂ ਲੱਭ ਸਕਦਾ ਸੀ। ਉਹਨਾਂ ਦੀ ਬੁੱਧੀ ਮੇਰੇ ਮਾਰਗਦਰਸ਼ਕ ਰੋਸ਼ਨੀ ਸੀ ਅਤੇ ਉਹਨਾਂ ਦੀ ਦਿਆਲਤਾ ਸੰਸਾਰ ਵਿੱਚ ਚੰਗਿਆਈ ਦੀ ਯਾਦ ਦਿਵਾਉਂਦੀ ਹੈ। ਮੇਰੀ ਜ਼ਿੰਦਗੀ ਦਾ ਇੱਕ ਜ਼ਰੂਰੀ ਹਿੱਸਾ ਗਾਇਬ ਹੋ ਗਿਆ ਹੈ। ਉਹ ਯਾਦਾਂ ਛੱਡ ਗਿਆ ਹੈ ਜੋ ਮੈਂ ਹਮੇਸ਼ਾ ਲਈ ਸੰਭਾਲਾਂਗਾ ਅਤੇ ਰੱਖਾਂਗਾ। ਬਾਬਾ ਜੀ ਦੀ ਰਹਿਮਤ ਨੇ ਮੇਰੇ ਵਰਗੇ ਅਣਗਿਣਤ ਲੋਕਾਂ ਨੂੰ ਅਸੀਸ ਦਿੱਤੀ। ਉਹਨਾਂ ਕੋਲ ਦੂਜਿਆਂ ਦੇ ਦਰਦ ਨੂੰ ਆਪਣਾ ਬਣਾਉਣ ਦੀ ਵਿਲੱਖਣ ਯੋਗਤਾ ਸੀ। ਕਿਸੇ ਵੀ ਲੋੜਵੰਦ ਨੂੰ ਦਿਲਾਸਾ ਅਤੇ ਮਾਰਗਦਰਸ਼ਨ ਪ੍ਰਦਾਨ ਕਰਦੇ ਸੀ। ਮੈਂ ਉਹਨਾਂ ਸਾਲਾਂ ਲਈ ਸ਼ੁਕਰਗੁਜ਼ਾਰ ਹਾਂ ਜੋ ਅਸੀਂ ਸਾਂਝੇ ਕੀਤੇ ਹਨ ਅਤੇ ਉਹਨਾਂ ਨੇ ਮੇਰੇ ਜੀਵਨ ਤੇ ਡੂੰਘਾ ਪ੍ਰਭਾਵ ਪਾਇਆ ਹੈ। ਬਾਬਾ ਜੀ, ਤੁਹਾਡੀ ਜੋਤ ਸਦਾ ਮੇਰੇ ਹਿਰਦੇ ਵਿੱਚ ਚਮਕਦੀ ਰਹੇਗੀ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।